ਅੰਦਰ ਹੀ ਚੱਲ ਜਾਓ।
ਹੈਗਾ ਕੋਈ?
ਹੈਗੇ ਆ। ਆ ਵੀਰ ਆਪ ਹੀ ਦੱਸਣ ਡਿਆ ਤੇ। ਇੱਕ ਇਹ ਆ, ਹੋਰ ਦੂਜਾ ਕਿੱਥੇ ਆ? ਦੂਜਾ ਭਗਤ? ਨਹੀਂ, ਤੁਸੀਂ ਸਾਦਕ ਤੇ ਰਾਜੂ ਕਿਹਾ, ਦੋ ਕਿਹਾ ਤੁਸੀਂ ਆਪ।
ਉਹਦਾ ਨਾਂ ਸਾਦਕ ਹੈ, ਇਹਦਾ ਨਾਂ ਰਾਜੂ ਹੈ।
ਉਹ ਕੌਣ ਭੱਜਣ ਡਿਆ ਉੱਥੇ?
ਭੱਜਿਆ ਕੋਈ ਨਹੀਂ।
ਹਾਂ। ਹੋਰ ਮੀਆਂ ਜੀ ਕੀ ਹਾਲ? ਹੋਰ ਠੀਕ ਠਾਕ ਜੀ? ਹੋਰ ਘਰ ਪਰਿਵਾਰ ਕਿੱਦਾਂ, ਠੀਕ ਆ? ਹਾਂ ਬਾਬੇ, ਆਪਾਂ ਨੂੰ ਨਾ ਜਾਣਕਾਰੀ ਮਿਲੀ ਆ।
ਅੱਛਾ।
ਆਪਣੇ ਕੋਲ ਇੱਥੇ ਤੁਹਾਡੇ ਕੋਲ ਭਗਤ ਬੰਦੇ ਆ।
ਅੱਛਾ।
ਹਾਂਜੀ।
ਵੇਖ ਲਓ।
ਨਹੀਂ, ਵੇਖਣਾ ਨਹੀਂ, ਮੈਨੂੰ ਉਦਾਂ ਹੀ ਪਤਾ ਵਾ। ਮੈਂ ਤੁਹਾਨੂੰ ਫੋਟੋ ਵਿਖਾਊਂਗਾ ਫਿਰ। ਮੈਂ ਫਿਰ ਐਦਾਂ ਤੁਸੀਂ ਦੱਸ ਦੋਗੇ, ਆਪਾਂ ਤੁਸੀਂ ਆਪਣੇ ਭਰਾ ਜੇ, ਠੀਕ ਆ, ਤੇ ਆਪਾਂ ਤੁਹਾਡੇ ਨਾਲ ਕੋਈ ਲੜਾਈ ਝਗੜਾ ਕੋਈ ਕੁਝ ਨਹੀਂ। ਭੈਣੇ, ਤੁਸੀਂ ਚੱਲ ਜਾਓ, ਤੁਸੀਂ ਮੇਰੀਆਂ ਭੈਣਾਂ ਜੇ, ਤੁਸੀਂ ਪਾਸੇ ਚੱਲ ਜਾਓ, ਹਨਾ। ਜੇ ਮੈਂ ਆਪ ਕੱਢੂੰਗਾ ਫਿਰ ਮੈਂ ਪਰਿਵਾਰ ਵੀ ਨਾਲ ਲੈ ਕੇ ਆਇਆ ਉਹਨਾਂ ਦੇ।
ਅੱਛਾ, ਅੱਛਾ।
ਜੇ ਮੈਂ ਆਪ ਕੱਢੂੰਗਾ ਫਿਰ ਬਾਬੇ ਕਾਰਵਾਈ ਕਰਵਾ ਸਕਦਾ ਫਿਰ ਮੈਂ। ਤੇ ਤੁਹਾਨੂੰ ਪਤਾ ਵਾ ਹੈਂ?
ਬੰਦਾ ਦਿਖਾ ਤੁਹਾਨੂੰ। ਬੰਦਾ ਦਿਖਾਈਏ।
ਹਾਂ, ਬੰਦਾ ਦਿਖਾ ਦੇ। ਵਾਹਿਗੁਰੂ।
ਸਾਦਕ ਰਾਜੂ ਕਿੱਥੇ?
ਇੱਧਰ ਆ। ਕੱਢ ਲਾ ਬਾਹਰ, ਚੱਲ ਅੰਦਰ ਹੀ ਚੱਲਦੇ ਆ, ਅੰਦਰ ਹੀ ਚੱਲ ਜਾਓ।
ਹੈਗਾ ਕੋਈ?
ਹੈਗੇ ਆ। ਆ ਵੀਰ ਆਪ ਹੀ ਦੱਸਣ ਡਿਆ ਤੇ। ਇੱਕ ਇਹ ਆ, ਹੋਰ ਦੂਜਾ ਕਿੱਥੇ ਆ? ਦੂਜਾ ਭਗਤ? ਨਹੀਂ, ਤੁਸੀਂ ਸਾਦਕ ਤੇ ਰਾਜੂ ਕਿਹਾ, ਦੋ ਕਿਹਾ ਤੁਸੀਂ ਆਪ।
ਉਹਦਾ ਨਾਂ ਸਾਦਕ ਹੈ, ਇਹਦਾ ਨਾਂ ਰਾਜੂ ਹੈ।
ਅੱਛਾ। ਆਹੋ। ਆ ਜਾ ਪੁੱਤ, ਬਾਹਰ ਆ ਜਾ।
ਆ ਜਾਓ, ਆ ਜਾਓ।
ਆ ਗਾਣੇ ਸੁਣਦੇ।
ਹੋਰ ਕਿੰਨੇ ਆਪਣੇ ਕੋਲ ਇੱਧਰ ਡੇਰਿਆਂ 'ਚ? ਹੈਂ? ਨਹੀਂ ਬਾਬੇ, ਇੱਕ ਨਹੀਂ ਆ। ਠੀਕ ਆ। ਤੁਸੀਂ ਦੱਸ ਦਿੱਤਾ, ਤੁਸੀਂ ਦੱਸ ਦਿੱਤਾ, ਧੰਨਵਾਦ ਤੇਰਾ।
ਨਹੀਂ, ਨਹੀਂ, ਨਹੀਂ।
ਤੂੰ ਜੇ ਆਪਣੇ ਨਾਲ ਸਹਿਯੋਗ ਦੇਂਗਾ ਨਾ ਮੇਰਾ ਭਰਾ, ਕਿਉਂਕਿ ਇਹਨਾਂ ਦਾ ਵਾ ਉਹ ਵੀਰ।
ਹਾਂਜੀ, ਹਾਂਜੀ।
ਸਾਡਾ ਭਰਾ।
ਤੇ ਇਹਨਾਂ ਦਾ ਭਰਾ ਜਿਹੜਾ ਤੁਹਾਡੇ ਕੋਲ ਬੰਦਾ ਵਾ ਇੱਕ, ਠੀਕ ਆ? ਠੀਕ ਆ, ਆਪਾਂ ਜ਼ਬਾਨ ਦਿੰਨੇ ਆ, ਮੈਂ ਵੀਡੀਓ ਬਣ ਰਹੀ ਆ, ਜੇ ਤੁਸੀਂ ਆਪਣੇ ਆਪ ਦੱਸ ਦੋਗੇ, ਚਲੋ ਹੈਗਾ ਤਾਂ ਭਾਵੇਂ ਗਲਤ ਵਾ, ਪਰ ਜੇ ਤੁਸੀਂ ਆਪਣੇ ਆਪ ਦੱਸ ਦੋਗੇ, ਅਸੀਂ ਕੋਈ ਵੀ ਤੁਹਾਡੇ ਤੇ ਕਾਰਵਾਈ ਨਹੀਂ ਕਰਾਂਗੇ।
ਦੱਸ ਦੇਣਾ ਹੀ ਹੈਗਾ। ਤੁਸੀਂ ਫੋਟੋ ਵਿਖਾ ਦਿਓ, ਕਿਹੜਾ ਬੰਦਾ?
ਫੋਟੋ ਨਹੀਂ ਵਿਖਾਉਣੀ ਤੁਹਾਨੂੰ ਅਸੀਂ ਬਾਬੇ, ਤੁਹਾਡੇ ਕੋਲ ਬੰਦੇ ਹੈਗੇ ਆ ਨਾ।
ਨਹੀਂ, ਨਹੀਂ।
ਫੇਰ ਵੇਖ ਲਓ ਫਿਰ।
ਹਾਂ, ਜਦੋਂ ਮਰਜ਼ੀ ਤੁਸੀਂ, ਜਦੋਂ ਮਰਜ਼ੀ ਰਾਤ ਸਵੇਰੇ ਜਦੋਂ ਤੁਸੀਂ ਆ ਸਕਦੇ ਆ ਸਕਦੇ।
ਉਹ ਕੌਣ ਭੱਜਣ ਡਿਆ ਉੱਥੇ?
ਭੱਜਿਆ ਕੋਈ ਨਹੀਂ।
ਹਾਂ। ਭੈਣੇ, ਤੁਸੀਂ ਬੱਚਿਆਂ ਨੂੰ, ਮੇਰੀ ਭੈਣ, ਪਰਾਂ ਲੈ ਜਾ, ਬੱਚਿਆਂ ਨੂੰ ਪਰਾਂ ਲੈ ਜਾ। ਹਾਂ। ਇਹ ਕਦੋਂ ਦਾ ਆਪਣੇ ਤੋਂ?
ਇਹਨੂੰ ਹੋਈ ਗਏ ਸਾ ਮਹੀਨਾ ਹੋ ਗਿਆ।
ਮਹੀਨਾ ਹੀ ਦੱਸਦੇ ਹੁੰਦੇ। ਕੀ ਨਾਂ ਬਾਈ ਤੇਰਾ?
मेरा अनिल नाम है जी।
ਕਿੱਥੋਂ ਦਾ ਰਹਿਣ ਵਾਲਾ?
मैं झारखंड का रहने वाला हूँ।
ਅੱਛਾ, ਝਾਰਖੰਡ ਦਾ। ਝਾਰਖੰਡ ਦਾ ਕਿਹੜਾ ਏਰੀਆ ਆ? ਬੰਦ ਕਰ ਲਾ।
ਅੱਛਾ, ਉਧਰ ਆ?
ਹੁਣ ਅੰਦਰ ਚੱਲਣ ਡਿਆ ਉਹ।
ਹਾਂ, ਚੱਲ, ਝਾਰਖੰਡ ਦਾ ਕਿਹੜਾ ਏਰੀਆ?
ਰਾਂਚੀ।
ਰਾਂਚੀ, ਰਾਂਚੀ 'ਚ ਕਿੱਥੇ ਰਹਿਣ ਵਾਲਾ?
हटिया, ऊपर हटिया, झारडम गाढ़ा टोली।
ਓਕੇ, ਗਾਂਵ ਦਾ ਕੀ ਨਾਮ ਆ?
गाढ़ा टोली।
ਗਾੜਾ ਟੋਲੀ।
हाँ जी।
ਓਕੇ, ਤੇ ਪਰਿਵਾਰ ਦੇ ਤੇਰੇ ਡੈਡ ਦਾ ਨਾਂ ਕੀ ਆ? ਫਾਦਰ ਸਾਹਿਬ ਦਾ ਕੀ ਨਾਮ ਆ?
फादर तो पूरा हो गया जी।
ਦੂਜੇ ਭਰਾ?
ਭਰਾ है, बल्लू नाम है।
ਬੱਲੂ। ਤਾਏ ਚਾਚੇ ਦਾ ਕੀ ਨਾਮ ਆ?
चाचा मेरा नहीं हैगा, वो भी गुजर गया।
ਅੱਛਾ, ਜਿਹੜਾ ਤੂੰ ਆਪਣਾ ਪਿੰਡ ਦੱਸਿਆ ਵਾ, ਉਸ ਪਿੰਡ ਦੇ ਵਿੱਚ ਤੇਰਾ ਘਰ ਕਿੱਥੇ ਕਾ? ਮਤਲਬ ਕਿ ਕੀ ਦਾਦੇ ਦਾ ਪਹਿਲਾਂ ਮੈਨੂੰ ਨਾਂ ਦੱਸ, ਦਾਦੇ ਦਾ ਨਾਂ ਕੀ ਆ? दादा का।
दादा वो सब नहीं है मेरा।
नाम की है उसका?
नाम मेरा दादा बहुत पहले गुजर गया, उसका उसका बड़ा नाम था, बड़ा।
नाम क्या था उसका? बड़ा। तो आपके फादर का क्या नाम था?
तीर्थनाथ यादव।
ਤੀਰਥਨਾਥ ਯਾਦਵ। ਇਹਦਾ ਵੀਰੇ ਘਰ ਤੇ ਇਹਦਾ ਤੇ ਲੱਭ ਗਿਆ। ਠੀਕ ਹੈ, ਮੇਰੇ ਕੋਲ ਮੈਨੂੰ ਹੁਣੇ ਮੈਂ ਤੁਹਾਨੂੰ ਦੱਸਾਂ, ਮੈਨੂੰ ਅੱਧਾ ਘੰਟਾ ਚਾਹੀਦਾ ਸਿਰਫ ਇਹਦਾ ਘਰ ਲੱਭਣ ਤੇ। ਠੀਕ ਹੈ ਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਵੀਰੇ। ਤੇ ਮੇਰੀ ਗੱਲ ਸੁਣ, ਦੂਜਾ ਤੇਰਾ ਘਰ ਹੈ ਕਿੱਥੇ ਕਾ? मतलब कि तेरा मोहल्ला या तेरी गली नंबर कहाँ पे है? मतलब कि कोई जगह है आपके पास? कौन सी जगह है घर के पास?
ऊपर हटिया, पिठिया टोली, ऊपर हटिया।
ओके।
उससे आगे जाइएगा, गाढ़ा टोली है, HSC है पूरा।
गांव के पास कौन सा गांव बताया? आपके गांव के पास कौन सा गांव है?
पिठिया टोली।
पिठिया टोली।
हाँ।
ठीक है। यहाँ पे कब का है?
मैं हो गया, मेरा 1-1.5 महीना हो रहा है यहाँ। मैं थोड़ा मजबूर में था, पैसा वैसा मेरा चोरी वोरी हो गया, घर जाने वाला था, तो मैं सोचा कहीं काम कर लेता।
ਚੱਕਰ ਨਹੀਂ, ਪਰ ਬੇਨਤੀ ਇਹ ਕਿ ਪਤਾ ਕੀ ਆ ਵੀਰੇ, ਇੱਥੇ ਤੁਹਾਡੇ ਜਿੰਨੇ ਵੀ ਟੋਲੇ ਹੈਗੇ ਆ ਨਾ, ਤੁਹਾਡਾ ਇੱਕ ਨਹੀਂ, ਇੱਥੇ ਮੇਰੇ ਹਿਸਾਬ ਨਾਲ 8-10 ਟੋਲੇ ਆ ਤੁਹਾਡੇ ਇੱਥੇ। ਮਾਨਾਵਾਲ ਉੱਥੇ ਵੀ ਬੈਠੇ, ਉਹ ਮੈਨੂੰ ਚੰਗੀ ਤਰ੍ਹਾਂ, ਰਾਣਾ ਗੁੱਜਰ ਮੈਨੂੰ ਚੰਗੀ ਤਰ੍ਹਾਂ ਜਾਣਦਾ ਵਾ, ਜਿਹੜੇ ਉੱਥੇ ਬੈਠੇ ਆ ਸਕੂਲ ਦੇ ਲਾਗੇ, ਸੜਕ, ਵੱਡੀ ਸੜਕ ਦੇ ਉੱਪਰ। ਠੀਕ ਹੈ ਜੀ, ਬੇਨਤੀ ਇੱਕ ਆ ਕਿ ਇਹਨਾਂ ਦਾ ਵੀਰ ਗਵਾਚਾ ਵਾ, ਠੀਕ ਹੈ ਜੀ, ਮੈਨੂੰ ਇਨਫੋਰਮੇਸ਼ਨ ਇੱਥੋਂ ਦੀ ਮਿਲੀ ਆ।
ਅੱਛਾ, ਅੱਛਾ।
ਮੇਰੇ ਕੋਲ ਉਹਦੀਆਂ ਫੋਟੋਆਂ ਵੀ ਆਈਆਂ ਵਾ, ਠੀਕ ਆ, ਇਹਨਾਂ ਦਾ ਬ੍ਰਦਰ ਗਵਾਚਾ ਵਾ। ਇੱਥੋਂ ਦਾ ਅਸੀਂ ਲੋਕੇਸ਼ਨ ਕਢਾਈ ਆ ਬ੍ਰਦਰ, ਲੋਕੇਸ਼ਨ ਕਢਾਈ ਪੁਲਿਸ ਥਾਣਿਓਂ।
ਅੱਛਾ, ਅੱਛਾ।
ਠੀਕ ਹੈ ਜੀ, ਸਾਨੂੰ ਇਹ ਹੈ ਕਿ ਪੁਲਿਸ ਦੇ ਥਰੂ ਆਏ ਤੇ ਉਹ ਥੋੜ੍ਹਾ ਜਿਹਾ ਕੰਮ ਲੰਮਾ ਚੌੜਾ ਹੋ ਜਾਣਾ ਵਾ, ਤੁਹਾਨੂੰ ਵੀ ਪਰੇਸ਼ਾਨੀ ਹੋਣੀ ਆ, ਸਾਨੂੰ ਵੀ ਹੋਣੀ ਆ। ਸਾਨੂੰ ਇਹ ਕਿ ਅਸੀਂ ਇੱਕ ਵਾਰੀ ਆਪ ਜਾ ਕੇ, ਅਸੀਂ ਸੁਸਾਇਟੀ ਵੱਲੋਂ ਇਹਨਾਂ ਨੇ ਸਾਡੇ ਕੋਲ ਅਪਰੋਚ ਕੀਤੀ ਆ, ਜੇਕਰ ਇਦਾਂ ਦਾ ਭਰਾ ਮਿਲ ਜੇ, ਅਸੀਂ ਤੁਹਾਡੇ ਕੋਈ ਦੁਸ਼ਮਣ ਨਹੀਂ ਹੈਗੇ, ਇਹਨਾਂ ਦਾ ਬੇਟਾ ਵਿਚਾਰਾ।
ਤੁਸੀਂ ਇਹਨੂੰ ਸਾਡੇ ਕੋਲ ਆਹ ਇਕੱਲਾ ਬੰਦਾ, ਭਾਵੇਂ ਤੁਸੀਂ ਇਹਨੂੰ ਹੋਰ ਪਰਾਂ ਲੈ ਕੇ ਪੁੱਛ
ਨਹੀਂ, ਨਹੀਂ, ਮੈਨੂੰ ਕੋਈ ਦਿੱਕਤ ਨਹੀਂ ਹੈ, ਮੈਨੂੰ ਇਹਦੇ ਨਾਲ ਕੋਈ ਦਿੱਕਤ ਨਹੀਂ ਹੈ।
ਸਾਡਾ
ਹਾਂ, ਠੀਕ ਹੈ ਜੀ।
ਜਿੱਥੇ ਮਰਜ਼ੀ ਨੂੰ ਭਾਵੇਂ ਤੁਸੀਂ ਨਾ ਹੋਰ।
ਨਹੀਂ, ਨਹੀਂ, ਕੋਈ ਗੱਲ ਨਹੀਂ ਮੀਆਂ ਜੀ, ਮੈਂ ਤੁਹਾਡਾ ਕੋਈ ਦੁਸ਼ਮਣ ਨਹੀਂ ਆ, ਪਰ ਸਾਨੂੰ ਮਤਲਬ ਕਿ ਤੁਹਾਡੇ ਜਿੰਨੇ ਵੀ ਡੇਰੇ ਹੈਗੇ ਆ ਨਾ, ਸਾਨੂੰ ਇਹਨਾਂ ਦਾ ਬੰਦਾ ਜੇ ਲੱਭਾ ਦਿਓ ਤੇ ਵਧੀਆ।
ਜਾਣਦੇ ਨਾ ਹੈਪੀ।
ਹੈਪੀ ਮੇਰਾ ਚੰਗਾ ਮਿੱਤਰ ਆ।
ਬਸ ਉਹਨੂੰ ਪੁੱਛ ਲਿਆ ਸਾਡੇ ਬਾਰੇ।
ਹੈਪੀ ਮੇਰਾ ਚੰਗਾ ਜਾਣੂ ਆ। ਹੈਪੀ ਬੱਲਾ।
ਹਾਂਜੀ, ਹੈਪੀ ਬੱਲਾ।
ਪਰ ਬਾਬੇ ਤੁਹਾਡੇ ਡੇਰਿਆਂ ਤੇ ਹੋਰਾਂ ਤੇ ਵੀ ਹੈਗੇ ਆ।
ਅਸੀਂ ਆਪ ਬੰਦੇ ਦੱਸਦੇ ਆ, ਜਿਹੜੇ ਉਦਾਂ ਦੇ ਬੰਦੇ ਨਾ, ਜਿਹੜਾ ਮਤਲਬ ਬੰਦੇ ਜਿਹੜਾ ਦਿਮਾਗ ਦੇ।
ਚਲੋ, ਮੈਂ ਇਹ ਆਹਨਾ ਕਿ ਤੁਹਾਡੇ ਸਾਰਾ ਭਾਈਚਾਰਾ ਵਾ, ਇੱਕ ਵਾਰੀ ਉਹਨਾਂ ਨਾਲ ਸਾਰਿਆਂ ਨਾਲ ਗੱਲ ਕਰ ਲਈਏ ਆਪਾਂ, ਠੀਕ ਹੈ, ਜਾ ਕੇ ਗੱਲ ਕਰ ਲਈਏ ਆਪਾਂ, ਜੇ ਤੁਹਾਡੇ, ਹੈ ਨਾ, ਭਰਾ ਤੁਹਾਡੇ ਨਾਲ ਤੁਹਾਡੀ ਗੱਲ ਮੰਨਦੇ ਆ ਤੇ ਸਾਨੂੰ ਇਹਨਾਂ ਦੇ ਭਰਾ ਦਾ ਤੁਹਾਡੇ ਡੇਰਿਆਂ 'ਚ ਇਨਫੋਰਮੇਸ਼ਨ ਮਿਲੀ ਆ।
ਨਹੀਂ, ਸਾਨੂੰ ਅਸੀਂ ਆਪਣੇ ਡੇਰੇ ਜ਼ਿੰਮੇਵਾਰ ਚੁੱਕਦੇ ਅਸੀਂ।
ਮੈਂ ਮੰਨਦਾ ਵਾਂ, ਮੈਂ ਮੰਨਦਾ ਵਾਂ, ਪਰ ਤੁਹਾਡਾ ਭਾਈਚਾਰਾ ਤੇ ਹੈਗਾ ਨਾ ਇੱਥੇ ਨਾਲ।
ਨਹੀਂ, ਸਾਡਾ, ਅਸੀਂ ਇੱਥੇ ਤਿੰਨ ਹੀ ਘਰ ਆ।
ਤੁਸੀਂ ਸਮਝੇ ਨਹੀਂ, ਉਹ ਵੀ ਤੇ ਤੁਹਾਡੇ ਕੁਝ ਲੱਗਦੇ ਜਿਹੜੇ ਇੱਥੇ ਲਾਗੇ ਬੰਨੇ ਬੈਠੇ ਆ।
ਅਸੀਂ ਪਤਾ ਕੀ ਗੱਲ ਐ, ਅਸੀਂ ਨਾ ਕਿਸੇ ਦੇ ਘਰ ਜਾਂਦੇ ਨਾ
ਨਹੀਂ ਬਣਦਾ, ਭਰਾ ਦਾ ਭਰਾ ਨਹੀਂ ਬਣਦਾ। ਮੇਰੀ ਗੱਲ ਸੁਣੋ ਸਾਹਿਬ ਜੀ।
ਕਿਉਂ ਅਸੀਂ ਆਪਣੇ ਘਰ ਦੀ ਜ਼ਿੰਮੇਵਾਰੀ ਹੁੰਦੀ, ਅਸੀਂ ਕਿੱਥੋਂ
ਹਾਂ ਬਾਬੇ, ਇੱਕ ਗੱਲ ਹੋਰ ਜੇ, ਇੱਕ ਗੱਲ ਹੋਰ ਜੇ, ਮੈਂ ਬੇਨਤੀ ਕਰਨਾ ਚਾਹੁੰਦਾ ਤੁਹਾਨੂੰ। ਚਲੋ ਧੰਨਵਾਦ, ਤੁਸੀਂ ਮੈਨੂੰ ਕਹਿ ਦਿੱਤਾ ਵੀ ਤੁਸੀਂ ਝੂਠ ਨਹੀਂ ਮਾਰਿਆ, ਬੰਦਾ ਨਹੀਂ ਭਜਾਇਆ, ਲੁਕਾਇਆ ਨਹੀਂ, ਤੁਸੀਂ ਮੈਨੂੰ ਦੱਸ ਦਿੱਤਾ, ਇਹ ਮੈਂ ਧੰਨਵਾਦ ਕਰਦਾ ਤੁਹਾਡਾ। ਪਰ ਬੇਨਤੀ ਇੱਕ ਇਹ ਜੇ ਕਿ ਮੈਨੂੰ ਇੱਥੋਂ ਆਲੇ ਦੁਆਲੇ ਜੇ ਪਤਾ ਲੱਗ ਗਿਆ ਨਾ ਵੀ ਤੁਹਾਡੇ ਕੋਲ ਇੱਕ ਤੋਂ ਵੱਧ ਹੋਰ ਬੰਦੇ ਆ, ਫੇਰ ਤੁਸੀਂ ਜੁਰਮਾਨਾ ਜੀ ਤੁਹਾਨੂੰ। ਇਹ ਜੇ ਕਿ ਮੈਨੂੰ ਇੱਥੋਂ ਆਲੇ ਦੁਆਲੇ ਜੇ ਪਤਾ ਲੱਗ ਗਿਆ ਨਾ ਵੀ ਤੁਹਾਡੇ ਕੋਲ ਇੱਕ ਤੋਂ ਵੱਧ ਹੋਰ ਬੰਦੇ ਆ, ਫੇਰ ਤੁਸੀਂ ਜੁਰਮਾਨਾ ਜੀ ਤੁਹਾਨੂੰ। ਵੇਖ ਲਾ, ਉਹ ਵੀਡੀਓ ਬਣ ਡਈ।
ਸਾਡਾ ਇੱਧਰ ਸੁਣ, ਇੱਕ ਕੋਈ 10 ਵਾਰ ਆਣਾ।
ਹਾਂਜੀ।
ਇੱਥੋਂ ਤੈਨੂੰ ਬੰਦਾ ਮਿਲ ਜਾ, ਜੋ ਜੁਰਮਾਨਾ ਪਾਏਗਾ ਠੀਕ ਹੈ।
ਇੱਕ ਨਹੀਂ, 10 ਵਾਰੀ ਖਵਾ ਲਾ, 10 ਵਾਰੀ।
ਤੁਹਾਡੇ ਨਾ
ਗੱਲ ਇੱਧਰ ਡੇਰੇ, ਇੱਧਰ ਗਾਂਹ ਬਹੁਤ ਡੇਰੇ ਆ, ਨਵੇਂ ਪਿੰਡ ਡੇਰੇ ਹੈਗੇ ਆ, ਉੱਥੇ 10, 15, 20 ਘਰ ਆ। ਆਪਾਂ ਸਾਡੇ ਤਿੰਨਾਂ ਘਰਾਂ ਦੀ ਜ਼ਿੰਮੇਵਾਰੀ, ਇੱਥੋਂ ਕੋਈ ਬੰਦਾ ਤੈਨੂੰ ਮਿਲ ਜਾ ਤੇ ਜੋ ਡੰਨ ਆਖੇਗਾ ਉਹ ਪਾ ਦਿਆਂਗੇ।
ਜਦੋਂ ਤੁਹਾਨੂੰ ਇੱਥੋਂ ਕੋਈ ਬੰਦਾ ਮਿਲ ਗਿਆ ਨਾ, ਅਸੀਂ ਡੰਡ ਸਕਦਾ, ਇੱਕ ਨਹੀਂ 10 ਵਾਰ ਕਹਿੰਦੇ ਆ ਮੀਡੀਆ ਸਾਹਮਣੇ।
ਪਰ ਨਾ ਮੈਂ ਮੰਨਦਾ ਵਾਂ, ਪਰ ਮੈਂ ਤੁਹਾਡੀ ਗੱਲ ਨਹੀਂ ਕਰਦਾ, ਕਈ ਵੀਰ ਬਾਅਦ ਚ ਮੁੱਕਰ ਜਾਂਦੇ। ਤੁਹਾਡੇ ਆ ਕਿਹੜੇ ਦੀਨੇ ਵਾਲੇ ਪਿੰਡ ਸੀਗਾ, ਤੁਹਾਡੇ ਬੰਦੇ ਹੀ ਸ਼ਾਇਦ ਉਹ ਦੀਨੇ ਵਾਲੇ ਪਿੰਡ ਹੀ ਪਹਿਲਾਂ ਜੁਰਮਾਨਾ ਮੰਨ ਗਏ ਬਾਈ, ਉਹਦਾ ਪਰਿਵਾਰ ਲੱਭਾ 17 ਸਾਲਾਂ ਬਾਅਦ, ਜੁਰਮਾਨਾ ਮੰਨ ਗਏ। ਹੈਂ? ਕੋਈ ਗੱਲ ਨਹੀਂ, ਹੈਪੀ ਦਾ ਮੇਰੇ ਨਾਲ ਹੁਣ ਕੋਈ ਗੱਲ ਨਹੀਂ ਆ, ਪਰ ਮੈਨੂੰ ਚੱਲ ਤੁਹਾਡੇ ਜਿਹੜੇ ਦੂਜੇ ਡੇਰੇ ਹੈਗੇ, ਮੈਨੂੰ ਉੱਥੇ ਲੈ ਚੱਲ, ਉਹਨਾਂ ਨਾਲ ਗੱਲ ਹੀ ਕਰਨੀ ਆਪਾਂ।
ਪਤਾ ਕੀ ਗੱਲ ਆ, ਆਪਾਂ
ਡੇਰਾ ਦੱਸ ਦੇ ਕਿੱਥੇ ਹੈਗਾ।
ਡੇਰੇ ਗੁੱਜਰ ਸਾਰੇ ਥਾਂ ਥਾਂ ਹੀ ਬੈਠੇ।
ਇੱਥੇ ਬਹੁਤ ਬੈਠੇ ਆ ਗੁੱਜਰ, ਇੱਥੇ ਬਹੁਤ ਜ਼ਿਆਦੇ ਆ।
ਅਸੀਂ ਕਿਸੇ ਘਰ ਨਹੀਂ ਜਾ ਸਕਦੇ।
ਪਤਾ ਕੀ, ਆਪਾਂ ਆਪਾਂ ਤੁਹਾਨੂੰ ਡੇਰਿਆਂ ਦਾ ਸਾਰਿਆਂ ਦਾ ਪਤਾ, ਇੱਧਰ ਡੇਰੇ, ਇੱਧਰ
ਗੱਲ ਪਹਿਲਾਂ ਕਰ ਲੈਣੀ ਕਿਉਂ? ਕਿਉਂ ਅਸੀਂ ਆਪਣੇ ਘਰ ਦੀ ਜ਼ਿੰਮੇਵਾਰੀ ਚੁੱਕ ਸਕਦੇ ਹਾਂ, ਅਸੀਂ ਕਿਸੇ ਦੇ ਘਰ ਦੀ ਜ਼ਿੰਮੇਵਾਰੀ ਚੁੱਕ
ਆਪਾਂ ਕਿਸੇ ਦੇ ਘਰ ਨਾ ਜਾਣਾ
ਤੇ ਬਾਈ ਹੈਗਾ ਤੇ ਦੱਸ ਦਿਓ ਯਾਰ।
ਆਹੋ। ਐਵੇਂ ਕਿ ਝੂਠੀ ਸਲਾਹ ਦੇਣੀ ਨਹੀਂ ਕਿਸੇ ਨੂੰ, ਭਾਵੇਂ ਉੱਥੇ ਹੋਵੇ ਨਾ ਹੋਵੇ।
ਪਰ ਚਲੋ ਵੀਰ ਜੀ, ਤੁਸੀਂ ਆਪਣੀ ਜ਼ਿੰਮੇਵਾਰੀ ਚੁੱਕਣ ਡਏ ਜੇ। ਕੱਲ੍ਹ ਨੂੰ ਤੁਹਾਡੇ ਤੇ ਮੈਨੂੰ ਜੇ ਕਿਸੇ ਨੇ ਕਹਿ ਦਿੱਤਾ ਨਾ ਵੀ ਇੱਥੇ ਬੰਦਾ ਹੈਗਾ ਵਾ, ਹਨਾ, ਪ੍ਰੂਫ ਦੇ ਦਿੱਤਾ, ਮੈਂ ਬਿਨਾਂ ਪ੍ਰੂਫ ਨਹੀਂ ਆਊਂਗਾ। ਠੀਕ ਹੈ ਜੀ, ਹੁਣ ਤੇ ਸਾਨੂੰ ਲੋਕੇਸ਼ਨ ਇੱਥੋਂ ਦੀ ਆਈ ਆ, ਠੀਕ ਆ, ਚਲੋ ਤੁਸੀਂ ਕਹਿ ਦਿੱਤਾ।
ਰਾਤ ਦਿਨੇ ਜਦੋਂ ਵੀ ਛਾਪਾ ਮਾਰ ਸਕਦੇ।
ਕਿਉਂਕਿ ਹੁਣ ਇੱਥੇ ਡੇਰੇ ਲਾਗੇ ਲਾਗੇ ਹੈਗੇ ਬੜੇ ਆ, ਸਾਨੂੰ ਹੁਣ ਇਹ ਨਹੀਂ ਪਤਾ ਵੀ ਆਹ ਲੋਕੇਸ਼ਨ ਕਿਹੜੇ ਡੇਰੇ ਦੀ ਆ। ਉਹ ਲਾਗੇ ਲਾਗੇ ਡੇਰੇ ਬਹੁਤ ਆ, ਕਿਲੋਮੀਟਰ ਦੇ ਵਿੱਚ ਡੇਰੇ ਬਹੁਤ ਆ।
ਡੇਰੇ ਸਾਰੇ ਚਾਰ ਚੁਫੇਰੇ ਹੈਗੇ।
ਹਾਂ, ਮਾਨਾਵਾਲ ਦੀ ਲੋਕੇਸ਼ਨ ਆਈ ਸਾਡੇ ਕੋਲ।
ਅੱਛਾ, ਅੱਛਾ। ਤੁਸੀਂ ਹੋਰ ਵੀ ਅੱਗੇ ਡੇਰੇ ਆ, ਆਹ ਅੱਡੇ ਤੁਸੀਂ ਜਦੋਂ
ਜੀ, ਉਹ ਆ ਇੱਥੋਂ ਰੋਡ ਮੁੜਦਾ ਨਾ ਹਸਪਤਾਲ ਤੋਂ ਐਂ ਨੂੰ।
ਹਾਂਜੀ।
ਉੱਥੇ ਆ ਅਗਾੜੀ ਡੇਰੇ ਹੈਗੇ ਆ।
ਡੇਰੇ ਸਾਰੇ
ਉਹ ਨਹਿਰ ਦੇ ਡੇਰੇ ਹੈਗੇ ਆ। ਫਿਰ ਅੱਗੇ ਨੌਵੇਂ ਪਿੰਡ ਡੇਰੇ ਹੈਗੇ ਆ। ਹੁਣ ਇੱਧਰ ਡੇਰੇ ਹੈਗੇ, ਚਾਰ ਚੁਫੇਰੇ ਡੇਰੇ ਹੈਗੇ ਸਾਹਿਬ ਜੀ।
ਨਹੀਂ, ਜਿਹੜੇ ਮਾਨਾਵਾਲ ਡੇਰੇ ਆ, ਉਹ ਕਿੱਧਰਲੀ ਸਾਈਡ ਆ?
ਆ ਵੇਖ।
ਮਾਨਾਂ ਵਾਲੇ
ਮਤਲਬ ਕਿ ਆ ਕੱਚੇ ਕੱਚੇ ਚੱਲ ਜਾਈਏ?
ਸਿੱਧੇ ਜਾ ਕੇ, ਕੱਚੇ ਕੱਚੇ ਸਿੱਧੇ ਐਂਡ ਤੇ ਜਾ ਕੇ। ਪੰਜ ਸੱਤ ਘਰ ਇੱਧਰ, ਪੰਜ ਸੱਤ ਗੁੱਜਰ ਸਾਰੇ
ਲੈਣ ਦੇ ਨਾਲ ਵੀ ਡੇਰੇ ਹੈਗੇ।
ਮੈਂ ਬਾਬੇ ਪਤਾ ਕੀ ਕਰਨਾ ਵਾ, ਮੈਂ ਕੁਝ ਨਹੀਂ ਕਰਨਾ, ਮੈਂ ਕੀ ਕਰਨਾ ਵਾ, ਮੈਂ ਇੱਥੋਂ ਦੀ ਵੀਡੀਓ ਬਣਾ ਕੇ ਤੇ ਇੱਥੋਂ ਦੇ ਏਰੀਏ 'ਚ ਮੈਂ ਵਾਇਰਲ ਕਰ ਦੇਣੀ ਆ, ਠੀਕ ਆ? ਕੀ ਹੋਣਾ ਵਾ ਵੀ ਇੱਥੇ ਜਿਹੜਾ ਤੁਹਾਡੇ ਕੋਲ ਬੰਦੇ ਜਿਨ੍ਹਾਂ ਨੇ ਵੇਖਿਆ ਨਾ, ਤੁਹਾਡੇ ਪਰਿਵਾਰਾਂ 'ਚੋਂ ਹੀ ਮੈਨੂੰ ਫੋਨ ਲਾ ਦੇਣੇ ਵੀਰਾਂ ਨੇ।
ਹਾਂ, ਨਹੀਂ ਤੁਸੀਂ
ਤੁਹਾਡੇ ਕੋਲ ਬੰਦੇ ਆ। ਹਾਂ। ਨਹੀਂ, ਚਲੋ ਇਹ ਤੇ ਨਹੀਂ ਮੈਂ ਗੱਲ ਕਰਦਾ, ਤੁਹਾਡੇ ਪਰਿਵਾਰਾਂ 'ਚੋਂ ਹੀ ਮੈਨੂੰ ਫੋਨ ਆ ਜਾਣਾ ਵਾ।
ਦੇਖੋ ਸਾਹਿਬ ਜੀ, ਮੇਰੀ ਗੱਲ ਸੁਣੋ, ਇਸ ਬੰਦੇ ਨੂੰ ਤੁਸੀਂ ਪੁੱਛ ਸਕਦੇ ਵੀ ਹੋਰ ਬੰਦਾ ਇੱਥੇ ਹੈਗਾ ਜਾਂ ਨਹੀਂ ਹੈਗਾ।
ਹੈਗਾ ਬੰਦਾ ਇੱਥੇ ਕੋਈ?
ਇਹ ਪੁੱਛ ਸਕਦੇ ਇਹਨੂੰ, ਮਹੀਨਾ ਡੇਢ ਹੋ ਗਿਆ ਨਾ, ਇਹਨੂੰ ਪੁੱਛ ਸਕਦੇ ਕੋਈ ਹੋਰ ਬੰਦਾ ਹੈਗਾ ਇੱਥੇ ਕਿ ਨਹੀਂ। ਆਹੋ, ਅਸੀਂ ਝੂਠ ਮਾਰਦਾ, ਇਹ ਨਹੀਂ ਨਾ ਮਾਰੇਗਾ।
ਚਲੋ।
ਆਹੋ, ਆਪਾਂ ਕਿਉਂ